ਜੀ, ਜਿੱਦਾਂ ਕਿ ਤੁਹਾਨੂੰ ਪਤਾ ਹੈ, ਪੰਜਾਬ ਸਰਕਾਰ, ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਡਾਇਰੈਕਸ਼ਨਸ ਦਿੱਤੀ ਗਈ ਹੈ ਐਂਡ ਜੋ ਯੁੱਧ ਨਸ਼ਾ ਵਿਰੁੱਧ ਪੰਜਾਬ ਦੇ ਵਿੱਚ ਚੱਲ ਰਿਹਾ ਹੈਗਾ, ਉਸ ਮੁਹਿੰਮ ਦੇ ਵਿੱਚ ਹੁਸ਼ਿਆਰਪੁਰ ਪੁਲਿਸ ਨੇ ਵੀ ਇੱਕ ਵਧੀਆ ਕੰਮ ਕੀਤਾ ਹੈ, ਜਿਹਦੇ ਵਿੱਚ ਸਾਡੇ ਐਸਪੀਡੀ ਮੁਕੇਸ਼ ਜੀ, ਡੀਐਸਪੀਡੀ ਸੁਖਨਿੰਦਰ ਸਿੰਘ, ਇੰਚਾਰਜ ਸੀਆਈਏ ਇੰਸਪੈਕਟਰ ਗੁਰਪ੍ਰੀਤ, ਇਹਨਾਂ ਦੀ ਟੀਮਸ ਨੂੰ ਅੱਛੀ ਉਪਲਬਧੀ ਮਿਲੀ ਹੈ। ਇਹਨਾਂ ਨੇ ਇੱਕ ਨੈਟਵਰਕ ਨੂੰ ਅਨਅਰਥ ਕੀਤਾ ਹੈ, ਜਿਹਦੇ ਵਿੱਚ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਇਹ ਮਾਰਚ ਮਹੀਨੇ ਦੇ ਵਿੱਚ ਇੱਕ ਐਫਆਈਆਰ ਦਰਜ ਕੀਤੀ ਸੀਗੀ 28 ਮਾਰਚ ਨੂੰ, ਜਿਹਦੇ ਵਿੱਚ ਇੱਕ ਅਰਜਨ ਸ਼ਰਮਾ ਨਾਂ ਦੇ ਬੰਦੇ ਨੂੰ ਅਸੀਂ ਫੜਿਆ ਸੀਗਾ। ਉਹਦੇ ਤੋਂ ਸਾਨੂੰ 270 ਗ੍ਰਾਮਸ ਆਫ ਹੈਰੋਇਨ ਬਰਾਮਦ ਹੋਈ ਸੀਗੀ। ਜਦੋਂ ਇਹਨੂੰ ਪੁੱਛਗਿੱਛ ਦੇ ਵਿੱਚ ਰਿਮਾਂਡ ਤੇ ਲੈ ਕੇ ਇਨਵੈਸਟੀਗੇਸ਼ਨ ਕੀਤੀ ਤੇ ਫਰਦਰ ਸਾਨੂੰ ਸੱਤ ਬੰਦੇ ਅਸੀਂ ਹੋਰ ਨੋਮੀਨੇਟ ਕੀਤੇ। ਇਹਦੇ ਵਿੱਚ ਜਿਹੜੇ ਸੱਤ ਬੰਦੇ ਸੀਗੇ, ਇਹਦੇ ਵਿੱਚ ਇੱਕ ਆਕਾਸ਼ਦੀਪ ਹੈ, ਆਸ਼ੂਤੋਸ਼ ਸ਼ਰਮਾ, ਰਵਿੰਦਰ ਆਦੀਆ, ਭਵਾਨੀ ਸਿੰਘ, ਸੌਰਵ ਜਿੰਦਲ, ਗੁਰਿੰਦਰ ਸਿੰਘ, ਜਸਪ੍ਰੀਤ ਸਿੰਘ। ਇਹ ਬੰਦੇ ਅਸੀਂ ਇਹਨਾਂ ਨੇ ਜੋ ਬੈਕਵਰਡ ਤੇ ਫਾਰਵਰਡ ਲਿੰਕੇਜਸ ਦੇ ਵਿੱਚ ਆਏ ਸੀਗੇ। ਡਿਊਰਿੰਗ ਦੀ ਇਨਵੈਸਟੀਗੇਸ਼ਨ ਅਸੀਂ ਇਹਨਾਂ ਵਿੱਚੋਂ ਤਿੰਨ ਨੂੰ ਫੜ ਵੀ ਲਿਆ ਸੀਗਾ। ਫਿਰ ਫਰਦਰ ਜਦੋਂ ਸਾਡੀ ਤਫਤੀਸ਼ ਜਾਰੀ ਸੀਗੀ, ਅਸੀਂ ਇੱਕ ਹੋਰ ਬੰਦੇ ਨੂੰ 7 ਮਈ ਨੂੰ ਫੜਿਆ ਹੈਗਾ। ਇਹਦਾ ਨਾਮ ਹੈਗਾ ਸਾਹਿਲਪ੍ਰੀਤ ਸਿੰਘ। ਇਹਦੇ ਤੋਂ ਵੀ ਸਾਨੂੰ 149 ਗ੍ਰਾਮਸ ਆਫ ਹੈਰੋਇਨ ਬਰਾਮਦ ਹੋਈ ਸੀਗੀ ਤੇ ਅਸੀਂ ਇਹ ਪਰਚਾ ਸਦਰ ਥਾਣੇ ਦੇ ਵਿੱਚ ਦਰਜ ਕੀਤਾ ਸੀ। ਇਹਦੀ ਪੁੱਛਗਿੱਛ ਦੌਰਾਨ ਵੀ ਸਾਨੂੰ ਪਤਾ ਲੱਗਿਆ ਕਿ ਸੌਰਵ ਜਿੰਦਲ, ਜੋ ਪਹਿਲਾਂ ਇੱਕ ਕੇਸ ਦੇ ਵਿੱਚ ਨੋਮੀਨੇਟ ਹੋਇਆ ਸੀ ਤੇ ਫੀਚਰ ਹੋਇਆ ਸੀਗਾ, ਉਹ ਇਸ ਕੇਸ ਦੇ ਵਿੱਚ ਵੀ ਫੀਚਰ ਹੁੰਦਾ। ਤੇ ਅਸੀਂ ਇਹਦੀ ਵੀ ਤਫਤੀਸ਼ ਕਰ ਰਹੇ ਸੀਗੇ। ਇਸੀ ਡਿਊਰੇਸ਼ਨ ਦੌਰਾਨ ਅਸੀਂ ਇੱਕ ਤੀਜਾ ਬੰਦਾ ਫੜਿਆ, ਉਹਦਾ ਨਾਮ ਹੈਗਾ ਹਿਮੰਤ। ਇਹ ਹਿਮੰਤ ਬੰਦੇ ਨੂੰ ਜਦੋਂ ਫੜਿਆ, ਇਹਦੇ ਤੋਂ ਸਾਨੂੰ ਇੱਕ ਇਲੀਗਲ ਕੰਟਰੀ ਮੇਡ ਵੈਪਨ ਮਿਲਿਆ ਸੀ। ਇਹ 14 ਤਰੀਕ ਦੀ ਗੱਲ ਹੈਗੀ, 14 ਮਈ ਨੂੰ। ਇਹਦੇ ਤੋਂ 315 ਬੋਰ ਦਾ ਇੱਕ ਕੰਟਰੀ ਮੇਡ ਵੈਪਨ ਤੇ ਇੱਕ ਲਾਈਵ ਕਾਰਟ੍ਰਿਜ ਮਿਲਿਆ। ਇਹਦੀ ਵੀ ਜਦੋਂ ਇੰਟਰੋਗੇਸ਼ਨ ਕੀਤੀ ਤੇ ਸਾਨੂੰ ਫੇਰ ਫੀਚਰ ਹੋਇਆ ਸੌਰਵ ਜਿੰਦਲ ਦਾ ਨਾਮ, ਤੇ ਨਾਲ ਦੀ ਨਾਲ ਇੱਕ ਇਹਨੇ ਦੱਸਿਆ ਸਾਨੂੰ ਨੀਰਜ ਉਰਫ ਰਾਂਝਾ ਕਰਕੇ ਇੱਕ ਬੰਦਾ ਹੈ। ਤੋ ਜਦੋਂ ਇਹ ਸਾਰੇ ਦੇ ਵਿੱਚ ਅਸੀਂ ਕਿਊਮੂਲੇਟਿਵਲੀ ਦੇਖਿਆ ਤੇ ਕਈ ਬੰਦੇ ਕਾਮਨ ਇਹਨਾਂ ਦੇ ਵਿੱਚ ਫੀਚਰ ਹੋ ਰਹੇ ਸੀਗੇ। ਇਹਦਾ ਮਤਲਬ ਇਹਨਾਂ ਦਾ ਨੈਟਵਰਕ ਚੱਲ ਰਿਹਾ ਹੈ, ਜੋ ਕਿ ਆਰਮਸ ਦੇ ਵਿੱਚ ਵੀ ਹੈਗਾ ਤੇ ਡਰੱਗਸ ਦੇ ਵਿੱਚ ਵੀ ਹੈਗਾ। ਜਦੋਂ ਅਸੀਂ ਫਰਦਰ ਕੀਤਾ ਤੇ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕੀਤੀ ਤੇ ਸਾਨੂੰ ਪਤਾ ਲੱਗਿਆ ਕਿ ਇਹ ਜਿਹੜਾ ਪੈਸਾ ਨਸ਼ਾ ਤਸਕਰੀ ਨਾਲ ਇਹ ਇਕੱਠਾ ਕਰਦੇ ਸੀਗੇ, ਉਹ ਪੈਸਾ ਇੱਕ ਜੋਤੀਪ੍ਰੀਤ ਨਾਂ ਦੇ ਬੰਦੇ ਨੂੰ ਇਹ ਹਿਮੰਤ ਤੇ ਰਾਂਝਾ ਜਿਹੜਾ ਇੱਕ ਫੀਚਰ ਹੋਇਆ ਸੀਗਾ, ਜੋ ਅਸੀਂ ਪਰਚਾ ਦਰਜ ਕਰਨ ਤੋਂ ਬਾਅਦ, ਉਹ ਇੱਕ ਜੋਤੀਪ੍ਰੀਤ ਨਾਂ ਦਾ ਬੰਦਾ ਹੈਗਾ, ਉਹਨੂੰ ਪੈਸਾ ਦਿੰਦੇ ਸੀਗੇ। ਅਸੀਂ ਜੋਤੀਪ੍ਰੀਤ ਜਿਹੜਾ ਬੰਦਾ ਹੈਗਾ, ਉਹਨੂੰ 16 ਤਰੀਕ ਨੂੰ ਫੜਿਆ ਤੇ ਉਹਦੇ ਤੋਂ ਸਾਨੂੰ ਇੱਕ ਗੱਡੀ ਵੀ ਰਿਕਵਰ ਹੋਈ ਹੈ ਤੇ ਨਾਲ 5,10,000 ਰੁਪਏ ਕੈਸ਼ ਤੇ ਇੱਕ ਕੰਟਰੀ ਮੇਡ ਵੈਪਨ 32 ਬੋਰ ਦਾ, ਉਹ ਵੀ ਇਹਦੇ ਤੋਂ ਬਰਾਮਦ ਹੋਇਆ। ਜਦੋਂ ਅਸੀਂ ਇਹਦੀ ਪੁੱਛਗਿੱਛ ਕੀਤੀ ਤਾਂ ਸਾਨੂੰ ਪਤਾ ਲੱਗਿਆ ਕਿ ਇਹ ਜਿਹੜਾ ਜੋਤੀਪ੍ਰੀਤ ਹੈ, ਇਹ ਨੀਰਜ ਰਾਂਝਾ, ਹੇਮੰਤ ਵਰਗਿਆਂ ਤੋਂ ਪੈਸਾ ਇਕੱਠਾ ਕਰਕੇ ਇੱਕ USA ਦੇ ਵਿੱਚ ਇੱਕ ਬੰਦਾ ਬੈਠਾ ਹੈਗਾ, ਆਕਾਸ਼ ਚੌਹਾਨ ਉਰਫ ਰੌਕੀ, ਉਹਨੂੰ ਪੈਸਾ ਭੇਜਦੇ ਸੀਗੇ ਹਵਾਲੇ ਰਾਹੀਂ। ਐਂਡ ਫਰਦਰ ਉਹ ਜੋ ਸੀਗਾ, ਜੋ ਸੌਰਵ ਜਿੰਦਲ ਜੋ ਕਾਮਨ ਥ੍ਰੈਡ ਹੈਗਾ ਇਹਨਾਂ ਵਿੱਚ, ਉਹਨਾਂ ਨੂੰ ਪੈਸਾ ਪਹੁੰਚਦਾ ਸੀਗਾ। ਤੋ ਇਹ ਇੱਕ ਅੱਛੀ ਇਹਨਾਂ ਨੇ ਉਪਲਬਧੀ ਹਾਸਿਲ ਕੀਤੀ ਹੈ ਕਿ ਫਰਦਰ ਕਈ ਡਾਟਸ ਸਾਨੂੰ ਮਿਲੇ। ਇਹਨਾਂ ਨੇ ਵੱਖ-ਵੱਖ ਕਿਤੇ ਵਿੱਚ ਆਰਮਸ ਮਿਲਿਆ, ਕਿਤੇ ਨਾਰਕੋਟਿਕਸ ਮਿਲਿਆ, ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕੀਤੀ ਤੇ ਟੋਟਲ ਇਸ ਨੈਟਵਰਕ ਦੇ ਵਿੱਚ, ਜੋ ਕਿ ਅਸੀਂ ਹਵਾਲਾ ਨੈਟਵਰਕ ਵੀ ਕਹਿ ਸਕਦੇ ਹਾਂ, ਉਹਨੂੰ ਅਨਅਰਥ ਕੀਤਾ ਹੈ ਜੋ ਪੈਸਾ ਜਾਂਦਾ ਸੀਗਾ। ਤੇ ਟੋਟਲ 3 FIRs ਦਰਜ ਹੋਈ, ਜਿਹਦੇ ਵਿੱਚ 270 ਗ੍ਰਾਮ ਇੱਕ ਹੈਰੋਇਨ ਤੇ 149 ਗ੍ਰਾਮ ਹੈਰੋਇਨ, 5,10,000 ਰੁਪਏ ਡਰੱਗ ਮਨੀ, ਇੱਕ ਕਰੇਟਾ ਗੱਡੀ ਤੇ ਦੋ ਇਲੀਗਲ ਕੰਟਰੀ ਮੇਡ ਵੈਪਨ ਤੇ ਲਾਈਵ ਕਾਰਟ੍ਰਿਜਸ ਮਿਲੇ ਹੈਗੇ। ਇਹਦੇ ਵਿੱਚ ਸੀਗੇ ਤੇ ਤਿੰਨ FIRs ਹੁੰਦੀਆਂ, ਅਲੱਗ-ਅਲੱਗ ਬੰਦੇ ਫੀਚਰ ਹੁੰਦੇ ਹੈ ਤੇ ਉਹਨਾਂ ਵਿੱਚੋਂ ਕਾਮਨ ਥ੍ਰੈਡ ਲੱਭਿਆ ਜਾਂਦਾ ਹੈ। Some people are sitting abroad ਤੇ ਇੱਥੋਂ ਅਕਾਊਂਟਸ ਰਾਹੀਂ ਤਾਂ ਪੈਸੇ ਭੇਜਦੇ ਨਹੀਂ ਸੀਗੇ, ਇਹ ਕੈਸ਼ ਹੀ ਭੇਜਦੇ ਸੀਗੇ ਐਂਡ ਉਹ ਕਰੰਸੀ ਦੇ ਵਿੱਚ ਕਨਵਰਟ ਹੋ ਕੇ ਜਾਂਦਾ ਸੀਗਾ। ਤੋ ਅਸੀਂ ਹਾਲ ਕੀ ਘੜੀ ਹੋਰ ਇਹਨੂੰ ਡਿਟੇਲ ਦੇ ਵਿੱਚ ਫਰਦਰ ਇਨਵੈਸਟੀਗੇਟ ਕਰ ਰਹੇ ਹਾਂ, ਸੋ that ਸਾਰਾ ਦਾ ਸਾਰਾ ਨੈਟਵਰਕ ਅਨਅਰਥ ਹੋ ਸਕੇ।
ਸਰ, ਡਰੱਗ ਕਿੱਥੋਂ ਲੈ ਕੇ ਆ ਰਹੇ ਸੀਗੇ? ਡਰੱਗ ਕਿੱਥੋਂ ਲੈ ਕੇ ਆ ਰਹੇ?
ਇਹ ਜੀ ਸੌਰਵ ਜਿੰਦਲ ਜਿਹੜਾ ਹੈਗਾ, ਉਹ ਮਾਸਟਰਮਾਈਂਡ ਹੈ। ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਕਾਫੀ ਬੰਦਿਆਂ ਨੂੰ ਨੋਮੀਨੇਟ ਕਰ ਚੁੱਕੇ ਹਾਂ। ਇਸ ਪੂਰੀ ਮੁਹਿੰਮ ਜਿਹੜਾ ਇਹ ਡਿਫਰੈਂਟ ਪਰਚੇ ਹੋਏ ਆ, ਇਹਦੇ ਵਿੱਚ 10 ਤੋਂ 12 ਬੰਦੇ ਆਲਰੇਡੀ ਫੀਚਰ ਹੋ ਚੁੱਕੇ ਆ ਤੇ ਸੱਤ ਬੰਦੇ ਅਸੀਂ ਅਰੈਸਟ ਕਰ ਚੁੱਕੇ ਹਾਂ। ਕੁਝ ਬਾਹਰ ਬੈਠੇ ਹੈਗੇ, ਕੁਝ ਸਾਡੇ ਕੋਲ ਹੋਰ ਵੀ ਲੀਡਸ ਹੈ, ਉਹਨਾਂ ਤੇ ਵੀ ਅਸੀਂ ਵਰਕ ਕਰ ਰਹੇ ਹਾਂ ਬੈਕਵਰਡ ਫਾਰਵਰਡ ਲਿੰਕੇਜਸ ਤੇ।
ਸਰ, ਜਿਹੜੇ ਨੋਮੀਨੇਟ ਨੇ, ਇਹਨਾਂ ਵਿੱਚੋਂ NRI ਕਿੰਨੇ ਨੇ, ਅਬਰੋਡ ਕਿੰਨੇ ਨੇ?
ਜੀ, ਜਿਹੜੇ ਨੋਮੀਨੇਟ ਹੈ, ਇਹਦੇ ਵਿੱਚੋਂ ਦੋ ਤੋਂ ਸਾਨੂੰ ਇਹ ਪਤਾ ਲੱਗਿਆ ਹੈਗਾ ਜੋ ਅਬਰੋਡ ਬੈਠੇ।
ਕਿਹੜੇ ਕਿਹੜੇ ਸੀ?
ਜੀ, ਇੱਕ ਤੋਂ ਜਿਹੜਾ ਇਹ ਆਕਾਸ਼ ਚੌਹਾਨ ਹੈਗਾ, ਸੌਰਵ ਜਿੰਦਲ।
ਕਿਹੜੀ ਜਗ੍ਹਾ ਤੋਂ?
ਇਹ USA ਦੱਸ ਰਹੇ ਹੈਗੇ, but we are still verifying the facts.
ਜਿੰਨੇ ਜਿੰਨੇ ਬੰਦੇ ਫੜੇ ਐ, ਸਾਰਿਆਂ ਦੇ ਕੋਰਟ ਦੀ FIR ਦਰਜ ਹੈ ਪਹਿਲਾਂ?
ਨਹੀਂ ਜੀ, ਮੈਂ ਜਿੱਦਾਂ ਤੁਹਾਨੂੰ ਦੱਸਿਆ, ਹਾਲ ਕੀ ਘੜੀ ਸਾਨੂੰ ਤਿੰਨ ਬੰਦਿਆਂ ਦਾ ਪਤਾ ਲੱਗਿਆ ਹੈਗਾ ਜਿਨ੍ਹਾਂ ਦੇ ਪਹਿਲਾਂ ਪਰਚੇ ਦਰਜ ਹੈ। ਮੈਂ ਤੁਹਾਡੇ ਨਾਲ ਸ਼ੇਅਰ ਵੀ ਕੀਤਾ, ਗੁਰਵਿੰਦਰ ਸਿੰਘ, ਸੌਰਵ ਜਿੰਦਲ ਤੇ ਜਸਪ੍ਰੀਤ ਸਿੰਘ।